ਉਹ ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ, ਮੈਨੂੰ ਸਾਲੇ ਦੇ ਵਿਆਹ ਦਾ ਪੂਰਾ ਚਾਅ ਸਾਲੀਏ। ਓ ਜਦੋਂ ਤੱਕ ਨੱਚੇਂਗੀ ਮੈਂ ਵਾਰੀ ਆਊਂਗਾ ਨੋਟ ਤੇਰੇ, ਜੀਜੇ ਦਾ ਏ ਦਿਲ ਦਰਿਆ ਸਾਲੀਏ। ਇੱਥੇ ਰੱਖ। ਤੇ ਮੇਰੇ ਭਰਾ ਕਈ ਵਾਰ ਗੁੱਸੇ ਵੀ ਹੋ ਜਾਂਦੇ ਆ, ਯਾਰ ਸਾਡੇ ਬਟੂਏ ਖਾਲੀ ਕਰਾ ਤੇ ਨੇ, ਐਂ ਕਰਾ ਤੇ। ਮੈਂ ਕਿਹਾ ਸਾਲੀ ਨਾਲ ਤੇ ਤੁਸੀਂ ਨੱਚੇ ਸੀ ਭਾਈ।
ਇੱਕ ਗੱਲ ਆ, ਤੁਹਾਡਾ ਬਟੂਆ ਤਾਂ ਜ਼ਰੂਰ ਭਰਿਆ ਹੋਣਾ ਇਸ ਗਾਣੇ ਨਾਲ।
ਗਾਣੇ ਦੇ ਉੱਤੇ ਲੋਕ ਬਹੁਤ ਇੰਜੋਏ ਕੀਤਾ ਸਾਰਿਆਂ ਨੇ ਤੇ ਸਾਨੂੰ ਮਤਲਬ ਸਾਡੀ ਪਹਿਚਾਣ ਹੀ ਇਹ ਗਾਣਾ ਬਣ ਗਿਆ। ਭਾਬੀਏ ਨੀ ਦੋਵੇਂ ਹੱਥ ਜੋੜਾਂ, ਮੈਂ ਤੇਰੀ ਕਦੇ ਗੱਲ ਨਾ ਮੋੜਾਂ, ਹੋ ਕਰ ਹੀਲਾ ਕੋਈ ਕਰਨੀ, ਜੇ ਛਣ ਛਣ ਹੋ ਜੇ ਦਿਓਰ ਤੇਰੇ ਦੇ ਘਰ ਨੀ, ਜੇ ਛਣ ਛਣ ਹੋ ਜੇ। ਪਿਆਰ ਕਰਨ ਵਾਲੇ ਮੇਰੇ ਸਰੋਤੇ, ਤੇ ਇਹ ਮੈਨੂੰ ਐ ਨਹੀਂ ਸੀ ਪੁੱਛਦੇ ਅੱਜ ਪ੍ਰੋਗਰਾਮ ਕਿੱਥੇ, ਅੱਜ ਕਿੱਥੇ ਹੈ। ਇਹ ਪਤਾ ਕੀ ਕਹਿੰਦੇ ਸੀ, ਉਹ ਅੱਜ ਕਿੱਥੇ ਛਣ ਛਣ ਕਰਾਉਣ ਚੱਲਿਆ ਗਿੱਲ। ਜਿਹੜੇ ਮਾਲਵੇ ਦੇ ਲੋਕ ਆ ਨਾ, ਇਹ ਮਤਲਬ ਨੋ ਡਾਊਟ ਇਹ ਮਤਲਬ ਤੁਹਾਨੂੰ ਦਿਲੋਂ ਕੋਈ ਮਾੜੀ ਗੱਲ ਨਹੀਂ ਕਹਿੰਦੇ, ਹਾਸੇ ਮਜ਼ਾਕ ਵਾਲੇ ਆ। ਮਲਵਈ ਬੰਦਾ ਹਾਸੇ ਮਜ਼ਾਕ ਵਾਲਾ ਹੁੰਦਾ ਹੈ।
ਕਹਿੰਦੇ ਫਿਰ 91 92 ਚ ਤਾਂ ਫਿਰ ਕੈਸਟਾਂ ਚੱਲਦੀਆਂ ਸੀ ਡਿੱਕ ਵਾਲੀਆਂ, ਤੇ ਫਿਰ ਉਹ ਕਿਵੇਂ ਚੱਲਦਾ ਸੀ, ਕਿੰਨੇ ਗਾਣੇ ਕਿਵੇਂ, ਉਹ ਵੀ ਥੋੜ੍ਹੀ ਜਿਹੀ ਜਰਨੀ ਦੱਸੋ ਨਾ।
ਇੱਕ ਮਾਸਟਰ ਟੇਪ ਅਸੀਂ ਸਟੂਡੀਓ 'ਚ ਰਿਕਾਰਡ ਕਰਕੇ ਲਿਆਉਂਦੇ ਸੀਗੇ ਤੇ ਮਤਲਬ ਉਹ ਜਿਹੜਾ ਕੈਸਟਾਂ ਦਾ ਯੁੱਗ ਸੀ, ਜ਼ਮਾਨਾ ਸੀ, ਉਹ ਕੁਛ ਹੋਰ ਸੀਗਾ। ਬਦਲਾਅ ਤਾਂ ਵੈਸੇ ਆਉਂਦਾ ਹੀ ਆਉਂਦਾ। ਤੇ ਉਦੋਂ ਤਾਂ ਟਰੱਕਾਂ ਦੇ ਟਰੱਕ ਰੀਲਾਂ ਦੇ ਵਿਕਦੇ ਸੀਗੇ ਤੇ ਸਹੀ ਗੱਲ ਸੀ। ਤੇ ਉਦੋਂ ਤਾਂ ਐਂ ਹੁੰਦਾ ਹੁੰਦਾ ਸੀ, ਲੈ ਵੀ ਅੱਜ ਵੀ ਤਾਂ ਤੇਰੀਆਂ ਇੰਨੀਆਂ ਪੇਟੀਆਂ ਹੋਰ ਆ ਗਈਆਂ ਵੀ, ਇੰਨੀਆਂ ਫਿਰ ਹੋਰ ਆ ਗਈਆਂ ਵੀ। ਜਿਹੜੀਆਂ ਰੀਲਾਂ ਸੀਗੀਆਂ ਉਹ ਤਾਂ ਟਰੈਕਟਰ 'ਤੇ ਮਾੜਾ ਜਿਹਾ ਐਂ ਜੇ ਕਰਕੇ ਮਾੜੀ ਫੂਕ ਜਿਹੀ ਮਾਰ ਕੇ ਫੇਰ ਚਲਾ ਦੇ ਹੈਂ, ਤੇ ਫਿਰ ਕਾਹਨੂੰ ਕਹਿਣਾ, ਹਨੇਰੀ ਆਉਂਦੀ ਸੀ, ਹਨੇਰੀ ਪੂਰੀ। ਰੀਲਾਂ ਦਾ ਯੁੱਗ ਜਿਹੜਾ ਸੀਗਾ ਵਧੀਆ ਸੀ ਉਹ।
ਤੀ ਲਿਆ। ਵੈਸੇ ਅੱਜ ਕੱਲ੍ਹ ਦੀਆਂ ਰੀਲਾਂ ਤਾਂ ਦੂਜੀਆਂ ਨੇ, ਹੈਂ?
ਰੀਲਾਂ 'ਚ ਵੀ ਇਹ ਦੂਜੀਆਂ।
ਹਾਂ, ਉਹ ਰੀਲਾਂ ਨੇ, ਉਹ ਰੀਲ ਹੋਰ ਸੀ, ਹੈਂ, ਉਹ ਰੀਅਲ ਰੀਲ ਸੀ।
ਬਿਲਕੁਲ।
ਅੱਛਾ। ਪਹਿਲੀ ਰੀਲ ਆਈ ਤੁਹਾਡੀ, ਉਹ ਚਾਅ ਥੋੜ੍ਹਾ ਜਿਹਾ ਡਿਸਕਸ ਕਰੋਗੇ ਵੀ ਕੀ ਆ? ਜਿਵੇਂ ਨਵਾਂ ਨਵਾਂ ਵਿਆਹ ਹੁੰਦਾ, ਬੰਦਾ ਉੱਡਿਆ ਫਿਰਦਾ, ਇਹੋ ਜਿਹਾ ਚਾਅ ਸੀ ਜਾਂ ਕੋਈ ਹੋਰ?
ਹਾਂਜੀ, ਹਾਂਜੀ।
ਧਰਤੀ ਪੈਰ ਨਹੀਂ ਲੱਗਦੇ ਨਾ।
ਨਾ ਜੀ, ਬਿਲਕੁਲ ਬਿਲਕੁਲ। ਤੇ ਉਹਦਾ ਚਾਅ ਫਿਰ ਕਾਹਨੂੰ ਕਹਿਣਾ, ਬਸ ਜਿਵੇਂ ਬੰਦੇ ਦਾ ਮੰਗਣਾ ਨਹੀਂ ਰੱਖਿਆ ਹੁੰਦਾ ਵੀ ਬਸ ਉਂਗਲਾਂ ਦੇ ਦਿਨ ਗਿਣਦਾ ਮੇਰਾ ਵਿਆਹ ਆ ਗਿਆ।
ਫਿਰ ਜਿਹੜਾ ਸੀ ਉਹ ਥੋੜ੍ਹਾ ਜਿਹਾ ਆਉਣ ਦਿਓ।
ਉਹ ਮੇਰਾ ਖਿਆਲ ਯਾਰ ਉਹ ਮੈਨੂੰ ਥੋੜ੍ਹਾ ਜਿਹਾ ਹਾਂ, ਹੈ, ਮੇਰੇ ਯਾਦ ਨਹੀਂ ਹੈ ਉਹ ਗਾਣਾ।
ਯਾਦ ਨਹੀਂ? ਜਦੋਂ ਵਿਆਹ ਨੂੰ ਬਹੁਤ ਚਿਰ ਹੋ ਜਾਏ ਨਾ, ਸਹੁਰਿਆਂ ਦਾ ਪਿੰਡ ਯਾਦ ਨਹੀਂ ਰਹਿੰਦਾ।
ਕੁੱਲ ਕਿੰਨੇ ਕੁ ਗਾਣੇ ਹੁਣ ਤੱਕ ਕਰ ਦਿੱਤੇ ਹੋਣਗੇ, ਅਣਗਿਣਤ ਜਾਂ ਕੋਈ ਮਾੜੀ ਮੋਟੀ ਗਿਣਤੀ ਵੱਜ ਸਕਦੀ ਹੈ?
ਨਹੀਂ, ਗਾਣੇ ਤਾਂ ਹੁਣ ਕਿਉਂਕਿ ਸਾਡਾ 91 92 ਤੋਂ ਲੈ ਕੇ ਕਾਫੀ ਗਾਣੇ ਹੋ ਗਏ ਆ।
ਓ ਦੁਨੀਆ ਵਿੱਚ ਵਸਦੇ ਲੋਕੋ, ਓਏ ਕੁਝ ਤੇ ਸਮਝੋ, ਕੁਝ ਤੇ ਸੋਚੋ। ਆ ਉੱਜੜ ਜਾਣਾ ਸੰਸਾਰ, ਰੌਣਕ ਨਾ ਰਹਿਣੀ। ਓਏ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ।
ਮੈਂ ਪੁੱਛਿਆ, "ਬਾਈ, ਕਦੋਂ ਕੁ ਫਿਰ ਇਹ ਕੀੜਾ ਬਾਹਰ ਆ ਗਿਆ ਸੀਗਾ?" ਉਹਨੂੰ ਪੁੱਛਿਆ, ਕਹਿੰਦਾ, "ਵੀਰੇ, ਫਿਰ ਚੁੰਡੀਆਂ ਜਿਹੀਆਂ ਵੱਢਦਾ ਸੀ ਅੰਦਰੋਂ ਵੀ ਹੁਣ ਤੂੰ ਗਾ।" ਕਹਿੰਦਾ, ਫਿਰ ਮੈਂ ਗਾਉਣ ਲੱਗ ਪਿਆ। ਉਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕਦੋਂ ਕਿ ਸਕੂਲ ਟਾਈਮ ਹੋ ਗਿਆ ਸੀ?
ਟੀਚਰ ਮਾਸਟਰ ਸਾਡੇ ਸਾਥੋਂ ਗਾਣੇ ਸੁਣਦੇ ਹੁੰਦੇ ਸੀਗੇ ਤੇ ਮੈਂ ਉਦੋਂ ਕਹਿੰਦੇ ਹੋਰ ਨੂੰ ਹੁੰਦਾ ਸੀ, ਉੱਠ ਕੇ ਮੈਂ ਖੜ੍ਹਾ ਹੋ ਜਾਂਦਾ ਸੀਗਾ। ਹਾਂ, ਉਹ ਫਿਰ ਜਿਵੇਂ ਪਹਿਲਾਂ ਕਿਹਾ ਕੀੜਾ,
ਚਾਅ ਹੁੰਦਾ ਸੀ ਮੈਨੂੰ। ਕੀੜਾ ਆਉਂਦਾ ਬਾਹਰ ਹੌਲੀ ਹੌਲੀ, ਹੈਂ।
ਉਦੋਂ ਦਾ ਦੰਦੀ ਵੱਢਦਾ। ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀਂ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲੇ ਪਾਰਾ ਵੀ ਤੇਰਾ ਹੈ ਚੜ੍ਹਿਆ। ਕਿਉਂ ਆਥਣ ਕਰਤਾ ਹਾਣ ਦਿਆ, ਯਾਰਾਂ ਕੋਲ ਖੜ੍ਹ ਗਿਆ ਹੋਵੇਂਗਾ, ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀਂ ਵੜ ਗਿਆ ਹੋਵੇਂਗਾ।
ਜਦੋਂ ਤੱਕ ਨੱਚੀ ਜਾਏਂਗੀ ਵਾਰੀ ਜਾਊਂਗਾ ਨੋਟ, ਤੇਰੇ ਜੀਜੇ ਦਾ ਇਹ ਦਿਲ ਦਰਿਆ ਸਾਲੀਏ। ਇਹ ਗਾਣਾ ਬਹੁਤ ਮਸ਼ਹੂਰ ਹੋਇਆ, ਹਰ ਇੱਕ ਡੀਜੇ ਤੇ ਲੱਗਿਆ ਔਰ ਅੱਜ ਵੀ ਚੱਲਦਾ ਹੈ। ਬਹੁਤ ਪੁਰਾਣਾ ਤੁਸੀਂ ਕਹਿੰਦੇ ਹੋਵੋਗੇ, ਪਰ ਬਾਈ ਸਾਡਾ ਪੁਰਾਣਾ ਲੱਗਦਾ ਨਹੀਂ। ਇੱਕ ਵਾਰ ਨਜ਼ਰ ਮਾਰ ਲਓ, ਭੁਪਿੰਦਰ ਗਿੱਲ ਬਾਈ ਸਾਡੇ ਕੋਲ ਅੱਜ ਪਹੁੰਚੇ ਹੋਏ ਨੇ ਔਰ ਅੱਜ ਇੱਕ ਪ੍ਰੋਗਰਾਮ ਕੀਤਾ ਹੈ ਔਰ ਪ੍ਰੋਗਰਾਮ ਦੇ ਵਿੱਚ ਪੂਰੀਆਂ ਰੌਣਕਾਂ ਲਾਈਆਂ ਨੇ, ਚਾਰ ਚੰਨ ਲਾਏ ਨੇ। ਪਰ ਮੈਨੂੰ ਗਾਣਾ ਇਹਨਾਂ ਦਾ ਉਹੀ ਯਾਦ ਆ, ਜੀਜੇ ਦਾ ਦਿਲ ਦਰਿਆ। ਇੱਥੋਂ ਹੀ ਕੰਮ ਚੱਕਾਂਗੇ। ਕਿਵੇਂ ਫਿਰ ਇਹ ਗਾਣਾ ਕਿਵੇਂ ਆਇਆ, ਕਿਵੇਂ ਗਾਇਆ, ਕੀ ਸੀ, ਅੱਜ ਵੀ ਚੱਲਦਾ? ਔਰ ਜਿਹੜੇ ਇੰਟਰਵਿਊ ਸੁਣ ਰਹੇ ਹੋਣਗੇ, ਸ਼ਾਇਦ ਹੋ ਸਕਦਾ ਨਵੀਂ ਪਨੀਰੀ ਅੱਜ ਵੇਖੇ ਵੀ ਅੱਛਾ ਇਹ ਬਾਈ ਆ, ਅੱਜ ਗਾਣਾ ਇਹਦਾ ਡੀਜੇ ਤੇ ਚੱਲਦਾ।
ਬਿਲਕੁਲ, ਬਿਲਕੁਲ। ਇਹ ਭਰਾ ਮੇਰਾ ਗਾਣਾ 2000 ਮੇਰਾ ਖਿਆਲ 5 ਚ, 4-5 ਚ ਆਇਆ ਸੀ। ਤੇ ਸਾਡੇ ਲਾਭ ਚਤਾਮਲੀ ਵਾਲੇ ਸਾਡੇ ਅੰਕਲ ਜੀ, ਉਹਨਾਂ ਦਾ ਗਾਣਾ ਲਿਖਿਆ ਵਾ। ਜੀ। ਅਸੀਂ ਅੱਠ ਗਾਣੇ ਕੀਤੇ ਸੀਗੇ ਫਾਈਨ ਟੋਨ ਦੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਹੋਣਾਂ ਨੇ। ਅਸੀਂ ਹੋਰ ਹੀ ਗਾਣੇ ਤੇ ਟੱਕਰਾਂ ਮਾਰੀ ਗਏ ਹਾਂ। ਸਾਨੂੰ ਲੋਕਾਂ ਨੇ ਦੱਸਿਆ ਵੀ ਆਹ ਤੁਹਾਡਾ ਗਾਣਾ ਸਭ ਤੋਂ ਵਧੀਆ ਹੈ। ਅੱਛਾ। ਹਾਂ, ਇਹਨੂੰ ਤੁਸੀਂ ਗਾਣੇ ਨੂੰ ਵੀਡੀਓ ਬਣਾਓ, ਉਹਨੂੰ ਸ਼ੂਟ ਕਰੋ। ਤੇ ਫਿਰ ਅਸੀਂ ਲੋਕਾਂ ਦੀ ਮੰਗ ਤੇ ਅਸੀਂ ਫਟਾਫਟ, ਪ੍ਰੋਗਰਾਮ ਵੀ ਚੱਲਦੇ ਸੀ ਉਹਨਾਂ ਦਿਨਾਂ ਦੇ ਵਿੱਚ, ਫਟਾਫਟ ਅਸੀਂ ਕਰਕੇ ਅਰੇਂਜਮੈਂਟ ਆਪਣਾ ਤੇ ਅਸੀਂ ਫਿਰ ਗਾਣਾ ਸ਼ੂਟ ਕੀਤਾ। ਤੇ 2005 ਦੇ ਵਿੱਚ ਆਇਆ ਸੀ ਗਾਣਾ ਤੇ ਬਹੁਤ ਰੰਗ ਲਾਇਆ ਗਾਣੇ ਨੇ। ਤੇ ਮੇਰੇ ਭਰਾ ਕਈ ਵਾਰ ਨਾਲ ਗੁੱਸੇ ਵੀ ਹੋ ਜਾਂਦੇ ਆ, "ਯਾਰ ਸਾਡੇ ਬਟੂਏ ਖਾਲੀ ਕਰਾ ਤੇ ਨੇ, ਐਂ ਕਰਾ ਤੇ।" ਮੈਂ ਕਿਹਾ, "ਸਾਲੀ ਨਾਲ ਵੀ ਤੁਸੀਂ ਨੱਚੇ ਸੀ ਭਾਈ।"
ਪਰ ਇੱਕ ਗੱਲ ਆ, ਤੁਹਾਡਾ ਬਟੂਆ ਤਾਂ ਜ਼ਰੂਰ ਭਰਿਆ ਹੋਣਾ ਇਸ ਗਾਣੇ ਨਾਲ।
ਨਹੀਂ, ਉਹ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਭਰਦਾ ਤਾਂ ਉਹੀ ਹੈ, ਪਰ ਜ਼ਰੀਆ ਭੈਣ ਭਾਈਆਂ ਦਾ ਹੋ ਜਾਂਦਾ ਹੁੰਦਾ। ਤੇ ਇਸ ਕਰਕੇ ਇਹ ਗਾਣੇ ਦੇ ਉੱਤੇ ਲੋਕ ਬਹੁਤ ਇੰਜੋਏ ਕੀਤਾ ਸਾਰਿਆਂ ਨੇ ਤੇ ਸਾਨੂੰ ਮਤਲਬ ਸਾਡੀ ਪਹਿਚਾਣ ਹੀ ਇਹ ਗਾਣਾ ਬਣ ਗਿਆ।
ਅੱਛਾ, ਫਰਕ ਪਿਆ ਕੋਈ ਆਵਾਜ਼ 'ਚ ਉਦੋਂ ਤੇ ਅੱਜ? ਜੇ ਅੱਜ ਅਸੀਂ ਹੁਣ ਕਹੀਏ ਵੀ ਤੁਸੀਂ ਉਹ ਸਤਰਾਂ ਸੁਣਾ ਦਿਓ ਦੁਬਾਰਾ, ਕਿਵੇਂ ਫਿਰ ਪਾ ਦਿਓਗੇ, ਪੂਰੀ ਰੌਣਕ ਲਾ ਦਿਓਗੇ?
ਮੈਂ ਕਿਹਾ ਯਾਰ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੋ ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਓ ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਮੈਨੂੰ ਸਾਲੇ ਦੇ ਵਿਆਹ ਦਾ ਪੂਰਾ ਚਾਅ ਸਾਲੀਏ। ਓ ਜਦੋਂ ਤੱਕ ਨੱਚੇਂਗੀ ਮੈਂ ਵਾਰੀ ਆਊਂਗਾ ਨੋਟ ਤੇਰੇ, ਜੀਜੇ ਦਾ ਏ ਦਿਲ ਦਰਿਆ ਸਾਲੀਏ। ਇੱਥੇ ਰੱਖ।
ਪੂਰੀ ਮੜਕ ਆ ਬਾਈ ਅੱਜ ਵੀ ਹੈ। 5 ਤੇ ਅੱਜ 25।
ਹਾਂਜੀ, ਹਾਂਜੀ, ਹਾਂਜੀ।
ਨਹੀਂ, ਬਿਲਕੁਲ। ਅਜੇ ਪਤਾ ਹੀ ਮੜਕ ਤਾਂ ਰਹਿਣੀ ਰਹਿਣੀ। ਉਮਰ ਕਿਹੜੀ ਆ? ਬਹੁਤ ਘੱਟ ਆ ਬਈ।
ਵੇਖ, ਮੈਂ ਉਮਰ ਵਾਲਾ ਵਿੱਚ ਮੈਟਰ ਪਾ ਦਾਂ, ਮੈਂ ਫਿਰ ਪੁੱਛ ਲੈਣੀ ਆ। ਜੇ ਨਾ ਪੁੱਛੀ, ਕਮੈਂਟਾਂ 'ਚ ਦੱਸ ਦੇਣੀ ਇਹਨਾਂ ਦੇ ਦੋਸਤਾਂ ਨੇ।
ਨਹੀਂ, ਨਹੀਂ, ਮੈਨੂੰ ਉਹ ਦੇਖੋ ਜੀ, ਅਸੀਂ ਸਾਡੇ ਚਾਹੁਣ ਵਾਲੇ ਜਿਹੜੇ, ਉਹਨਾਂ ਨੂੰ ਪਤਾ ਹੀ ਹੈ ਭੁਪਿੰਦਰ ਕਦੋਂ ਸ਼ੁਰੂ ਹੋਇਆ ਹੈ। ਤੇ ਕਹਿੰਦੇ ਹੁੰਦੇ ਆ, ਜੇ ਨੱਚਣਾ ਘੁੰਡ ਕੀ ਕੱਢਣਾ, ਫਿਰ ਇਹ ਤਾਂ ਗੱਲਾਂ ਓਪਨ ਹੋ ਹੀ ਜਾਂਦੀਆਂ।
ਨਾਲੇ ਇੱਕ ਉਮਰ ਦੱਸਣ ਦੀ ਵੀ ਉਹ ਇੱਕ ਹੱਦ 'ਚ ਹੁੰਦੀ, ਉਦੋਂ ਤੱਕ ਬੰਦਾ ਲੁਕਾਉਂਦਾ ਨਾ।
ਹਾਂ, ਨਹੀਂ, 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 ਮੇਰੇ ਜਿਹੜੇ ਸਰੋਤੇ ਆ ਨਾ ਇਸ ਟਾਈਮ, ਉਹ ਕਮੈਂਟ ਕਰਕੇ ਹੀ ਦੱਸਣਗੇ, ਹਾਂ ਵੀ ਬਾਈ, ਹਾਂ ਵੀ ਉਮਰ ਕਿੰਨੀ ਹੈ, ਕਿਹੜਾ ਗਾਣਾ ਕਦੋਂ ਆਇਆ ਸੀ, ਕਿਹੜਾ ਕਦੋਂ ਆਇਆ ਸੀ। ਇੰਨਾ ਪਿਆਰ ਕਰਦੇ ਆ ਮੈਨੂੰ ਇਹ। ਹਾਂਜੀ।
ਇੱਕ ਹੋਰ ਮਸ਼ਹੂਰ ਹੋਇਆ ਸੀ ਗਾਣਾ।
ਛਣ ਛਣ।
ਉਹ, ਹਾਂ, ਉਹ ਨਾਲ ਮੈਂ ਕਹਿੰਦਾ ਵੀ ਆਪਾਂ ਪਹਿਲਾਂ ਗਾਣੇ ਲਈ ਰੌਣਕ ਲਾ ਦਈਏ, ਜਿਹੜੇ ਸੁਣਨ ਵਾਲੇ ਸਰੋਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਰੂਰ ਆ ਜਾਊਗਾ ਤੇ ਫਿਰ ਇੰਟਰਵਿਊ ਥੋੜ੍ਹੀ ਜਿਹੀ ਅੱਗੇ ਵੀ ਚਲੀ ਜਾਊਗੀ।
ਬਿਲਕੁਲ। ਹਾਂਜੀ, ਉਦੋਂ ਬਾਅਦ ਸਾਡਾ ਛਣ ਛਣ, ਪਹਿਲਾਂ ਛਣ ਛਣ ਆਇਆ ਸੀਗਾ, ਬਟੂਆ ਬਾਅਦ ਚ ਆਇਆ ਸੀਗਾ। ਉਹ ਗਾਣਾ ਸੀਗਾ, ਹੋ ਭਾਬੀਏ ਨੀ ਦੋਵੇਂ ਹੱਥ ਜੋੜਾਂ, ਮੈਂ ਤੇਰੀ ਕਦੇ ਗੱਲ ਨਾ ਮੋੜਾਂ। ਭਾਬੀਏ ਨੀ ਦੋਵੇਂ ਹੱਥ ਜੋੜਾਂ, ਮੈਂ ਤੇਰੀ ਕਦੇ ਗੱਲ ਨਾ ਮੋੜਾਂ। ਹੋ ਕਰ ਹੀਲਾ ਕੋਈ ਕਰਨੀ, ਜੇ ਛਣ ਛਣ ਹੋ ਜੇ ਦਿਓਰ ਤੇਰੇ ਦੇ ਘਰ ਨੀ, ਜੇ ਛਣ ਛਣ ਹੋ ਜੇ ਦਿਓਰ ਤੇਰੇ ਦੇ ਘਰ ਨੀ, ਜੇ ਛਣ ਛਣ ਹੋ ਜੇ। ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਕਿਉਂਕਿ ਜਦੋਂ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹੁੰਦੇ ਸੀ ਨਾ, ਮੈਨੂੰ ਮਤਲਬ ਜਿਹੜੇ ਮੇਰੇ ਉਹ ਚਾਹੁਣ ਵਾਲੇ ਬੰਦੇ, ਪਿਆਰ ਕਰਨ ਵਾਲੇ ਮੇਰੇ ਸਰੋਤੇ, ਤੇ ਇਹ ਮੈਨੂੰ ਐਂ ਨਹੀਂ ਸੀ ਪੁੱਛਦੇ ਅੱਜ ਪ੍ਰੋਗਰਾਮ ਕਿੱਥੇ, ਅੱਜ ਕਿੱਥੇ ਹੈ। ਇਹ ਪਤਾ ਕੀ ਕਹਿੰਦੇ ਹੁੰਦੇ ਸੀ? ਉਹ ਅੱਜ ਕਿੱਥੇ ਛਣ ਛਣ ਕਰਾਉਣ ਚੱਲੇ ਆ ਗਿੱਲ, ਐਂ ਕਹਿੰਦੇ ਹੁੰਦੇ ਸੀ।
ਮਾਰਕਾ ਬਣ ਗਿਆ ਫਿਰ ਛਣ ਛਣ।
ਬਿਲਕੁਲ ਜੀ, ਇਹ ਮੇਰੇ ਚਾਹੁਣ ਵਾਲੇ ਸਰੋਤੇ ਜਿਉਂਦੇ ਵਸਦੇ ਰਹਿਣ, ਮੈਂ ਤਾਂ ਇਹਨਾਂ ਦੇ ਸਿਰ ਤੇ ਹੀ ਆ ਸਾਰਾ ਕੁਛ। ਇਹਨਾਂ ਨੇ ਸਾਨੂੰ ਪਹਿਚਾਣ ਬਣਾਈ ਹੈ ਤੇ ਇਹਨਾਂ ਨੇ ਨਾਂ ਰੱਖਿਆ ਸੀ ਵੀ ਛਣ ਛਣ ਕਰਾਉਣ ਚੱਲੇ, ਕਿੱਥੇ ਚੱਲੇ ਹੋ? ਇਹੀ ਕਹਿੰਦੇ ਸਨ।
ਗੁਰਨਾਮ ਵੀ ਨਾਲ ਮਿੱਠਾ ਗਾਮਾ ਸਿੱਧੂ।
ਹਾਂ, ਗਾਮਾ ਮੇਰਾ ਹਾਂਜੀ, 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 ਭਰਾ ਨਾਲ।
ਔਰ ਭਰਾ। ਯਾਰੀ ਕਹਿੰਦੇ ਬੜੀ ਪੁਰਾਣੀ।
ਮਿਲੇ ਅਸੀਂ 9-10 ਸਾਲ ਬਾਅਦ, ਅੱਜ ਫੇਰ ਮਿਲੇ ਹਾਂ ਦੁਬਾਰਾ।
ਬਿਲਕੁਲ, ਬਿਲਕੁਲ।
ਹਾਂ, 10 ਸਾਲ ਬਾਅਦ ਮਿਲੇ ਹਾਂ।
ਗਾਮੇ ਵੀਰ ਦਾ ਪਿੰਡ ਹੈ ਜੀ, ਡਿਸਟ੍ਰਿਕਟ ਫਿਰੋਜ਼ਪੁਰ, ਟਿੱਬੀ ਕਲਾਂ ਪਿੰਡ ਹੈ। ਬਾਈ ਦੇ ਪਿੰਡ ਅਸੀਂ ਅੱਜ ਮੇਲਾ ਲਾਇਆ, ਦੇਖੋ ਰੌਣਕਾਂ ਲੱਗੀਆਂ ਪਈਆਂ, ਆਲੇ ਦੁਆਲੇ ਵੀ ਸਾਰੇ ਭਰਾ ਬੈਠੇ ਨੇ। ਤੇ ਅੱਜ ਸਾਡੀ ਖੁੱਲ੍ਹੀ ਜਿਹੀ ਇੰਟਰਵਿਊ ਹੈ ਇਹ। ਤੇ ਇਹ ਚੈਨਲ ਦੇ ਜ਼ਰੀਏ Awaaz A Punjab ਦੇ ਮੈਂ ਦੱਸਣਾ ਚਾਹੁੰਦਾ, ਟਿੱਬੀ ਕਲਾਂ ਦੇ ਵਿੱਚ ਅੱਜ ਫਕੀਰਾਂ ਦੇ ਦਰਬਾਰ ਤੇ ਮੇਲਾ ਸੀਗਾ। ਇਹਨਾਂ ਨੇ ਮੈਨੂੰ ਦੂਸਰੀ ਵਾਰੀ ਮੌਕਾ ਦਿੱਤਾ ਹੈ, ਮੇਰੇ ਭਰਾਵਾਂ ਨੇ, ਪਿੰਡ ਵਾਲਿਆਂ ਨੇ, ਤੇ ਮੈਂ ਸਾਰਿਆਂ ਦਾ thank you ਕਰਦਾ ਜੀ। ਅੱਜ ਮੈਨੂੰ ਕਹਿੰਦੇ ਵੀ ਤੁਹਾਡਾ ਪ੍ਰੋਗਰਾਮ ਬਿਲਕੁਲ ਉੱਦਾਂ ਹੀ ਲੱਗਿਆ ਸਾਨੂੰ ਜਿਵੇਂ ਅੱਜ ਤੋਂ 2014 ਚ ਆਇਆ ਸੀਗਾ ਮੇਰੇ ਖਿਆਲ।
14 ਚ ਮੇਰੇ
ਹਾਂ, 14 ਚ। ਤੇ ਅੱਜ ਮੇਰੇ ਖਿਆਲ 25 ਹੋ ਗਈ। ਤੇ ਅੱਜ ਵੀ ਮੈਨੂੰ ਓਨਾ ਹੀ ਪਿਆਰ ਦਿੱਤਾ ਹੈ। ਤੇ ਅਗਲੀ ਵਾਰੀ ਜਦੋਂ ਮੈਨੂੰ ਫੇਰ ਬੁਲਾਉਣਗੇ ਤੇ ਮੈਂ ਫੇਰ ਪੂਰੀ ਮਿਹਨਤ ਕਰਕੇ ਆਊਂਗਾ ਜੀ।
ਇੱਥੇ ਨਾ ਫਿਰੋਜ਼ਪੁਰ 'ਚ ਇੱਕ ਕਹਾਵਤ ਬੜੀ ਸੈੱਟ ਆ, ਕਹਿੰਦੇ ਵੀ ਜਦੋਂ, ਜਿਵੇਂ ਹੋ ਸਕਦਾ ਤੁਹਾਨੂੰ ਵੀ ਕਿਸੇ ਨੇ ਕਿਹਾ ਹੋਵੇ, ਕਹਿੰਦੇ ਵੀ ਜਦੋਂ ਸਟੇਜ ਤੇ ਸਿੰਗਰ ਗਾਉਂਦਾ ਨਾ, ਫਿਰੋਜ਼ਪੁਰ ਵਾਲੇ ਪਤਾ ਕੀ ਕਹਿੰਦੇ ਆ? ਜਿਵੇਂ ਮੰਨ ਲਓ ਤੁਸੀਂ ਗਾ ਰਹੇ ਹੋਗੇ, ਕਹਿੰਦੇ ਇਹ ਭੁਪਿੰਦਰ ਗਿੱਲ ਵਰਗਾ ਹੀ ਲੱਗਦਾ।
ਨਹੀਂ ਜੀ, ਪਿਆਰ ਕਰਦੇ, ਪਿਆਰ ਕਰਦੇ ਆ, ਬਸ ਉਹੀ ਗੱਲ ਹੈ।
ਗੁਰਵਿੰਦਰ ਬਰਾੜ ਆਏ ਸੀ ਇੱਥੇ ਵਾਹਵਾ ਟਾਈਮ ਪਹਿਲਾਂ, ਤੇ ਉਦੋਂ ਥੱਲੋਂ ਕਹਿੰਦੇ, "ਭਾਜੀ, ਬਿਲਕੁਲ ਗੁਰਵਿੰਦਰ ਬਰਾੜ ਲੱਗਦਾ ਈ ਤੂੰ।"
ਉਹ ਫਿਰ ਤੁਹਾਨੂੰ ਪਤਾ ਮਾਲਵੇ ਵਾਲੇ ਬੰਦੇ ਹਾਸੇ ਮਜ਼ਾਕ ਵਾਲੇ ਹੁੰਦੇ ਆ। ਇਹ ਹਾਂ, ਇਹ ਫਿਰੋਜ਼ਪੁਰ ਏਰੀਆ ਸਾਨੂੰ ਬਹੁਤ ਪਿਆਰ ਕਰਦਾ ਜੀ। ਇੱਧਰ ਮੇਲੇ ਹੁੰਦੇ ਆ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ, ਅਸੀਂ ਮੈਂ ਕਿਹਾ ਨੇੜੇ ਨੇੜੇ ਕੋਈ ਪਿੰਡ ਨਹੀਂ ਛੱਡਿਆ ਹੋਣਾ। ਤੇ ਇਹ ਜਿਹੜੇ ਮਾਲਵੇ ਦੇ ਲੋਕ ਆ ਨਾ, ਇਹ ਮਤਲਬ ਨੋ ਡਾਊਟ ਇਹ ਮਤਲਬ ਤੁਹਾਨੂੰ ਦਿਲੋਂ ਕੋਈ ਮਾੜੀ ਗੱਲ ਨਹੀਂ ਕਹਿੰਦੇ, ਹਾਸੇ ਮਜ਼ਾਕ ਵਾਲੇ ਆ। ਮਲਵਈ ਬੰਦਾ ਹਾਸੇ ਮਜ਼ਾਕ ਵਾਲਾ ਹੁੰਦਾ ਹੈ। ਇਸ ਕਰਕੇ ਫਿਰੋਜ਼ਪੁਰ ਵਾਲੇ ਲਵ you ਆ, ਮੈਨੂੰ ਬਹੁਤ ਪਿਆਰੇ।
ਗਿੱਲ ਬਾਈ, ਜਰਨੀ ਕਦੋਂ ਕੁ ਸਟਾਰਟ ਕੀਤੀ ਸੀ, ਇਹ ਵੀ ਥੋੜ੍ਹਾ ਜਿਹਾ ਦੱਸ ਦਈਏ।
ਮੈਂ ਤਕਰੀਬਨ ਮੇਰਾ ਖਿਆਲ ਵੀ ਅਸੀਂ 91 92 ਵਾਲੇ ਹੀ ਹਾਂ ਜੀ। ਹਾਂ, ਸਭ ਬਸ, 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 ਹਾਂ।
ਗੱਲ 91 ਜਾਂ 92 ਦੀ ਹੋਣੀ।
ਤੇ ਉਹਨਾਂ ਦਿਨਾਂ 'ਚ ਅਸੀਂ ਸਟਾਰਟ ਕੀਤੀ ਸੀ। ਮੇਰੀ ਸੋਲੋ ਕੈਸਟ ਆਈ ਸੀਗੀ ਤੇ ਉੱਥੋਂ ਹੌਲੀ ਹੌਲੀ ਚੱਲਦੇ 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 ਜਰਨੈਲ ਘੁਮਾਣ ਜੀ ਨੇ ਮੇਰੀ ਸਾਲੀਆਂ ਨੇ ਰੀਬਨ ਕਟਾਉਣਾ CMC company ਦੇ ਵਿੱਚ ਨੰਬਰ ਕੀਤਾ ਸੀਗਾ। ਤੇ ਉੱਥੋਂ ਫਿਰ ਲਾਭ ਅੰਕਲ ਜੀ ਦੇ ਗਾਣੇ ਤੇ ਸਾਡੀਆਂ ਆਵਾਜ਼ਾਂ ਲੋਕਾਂ ਨੇ ਜੀ ਬਹੁਤ ਪਿਆਰ ਦਿੱਤਾ। ਅੱਜ ਤੱਕ ਸਾਨੂੰ ਪਿਆਰ ਦੇ ਰਹੇ ਨੇ, ਆਪਾਂ ਦੇਣ ਨਹੀਂ ਦੇ ਸਕਦੇ ਸਰੋਤਿਆਂ ਦਾ।
ਕਹਿੰਦੇ ਫਿਰ 91 92 ਚ ਤਾਂ ਫਿਰ ਕੈਸਟਾਂ ਚੱਲਦੀਆਂ ਸੀ ਡਿੱਕ ਵਾਲੀਆਂ, ਤੇ ਫਿਰ ਉਹ ਕਿਵੇਂ ਚੱਲਦਾ ਸੀ, ਕਿੰਨੇ ਗਾਣੇ, ਕਿਵੇਂ, ਉਹ ਵੀ ਥੋੜ੍ਹੀ ਜਿਹੀ ਜਰਨੀ ਦੱਸੋ ਨਾ, ਕਿਉਂਕਿ ਅੱਜ ਤਾਂ ਡਿਜੀਟਲ ਜ਼ਮਾਨਾ, ਮਿੰਟੋ ਮਿੰਟ ਰਿਲੀਜ਼ਿੰਗ ਹੋ ਜਾਂਦੀ, ਸਭ ਕੁਝ ਹੋ ਜਾਂਦਾ, ਪੋਸਟਰ ਛਪ ਜਾਂਦੇ, ਉਦੋਂ ਫਿਰ ਕਿੱਥੋਂ ਇਹ ਸਾਰਾ ਕੁਝ ਹੁੰਦਾ ਸੀ, ਕਿਵੇਂ ਹੁੰਦਾ ਸੀ, ਔਖਾ ਸੀ ਉਦੋਂ?
ਹਾਂ, ਇਹ ਇੱਥੇ ਆਪਣੇ ਫਾਈਨ ਟੋਨ ਵਾਲੇ ਰਜਿੰਦਰ ਸਿੰਘ, ਇਹਨਾਂ ਦੇ ਬ੍ਰਦਰ ਸੀਗੇ, ਉਹਨਾਂ ਦੀ ਫੈਕਟਰੀ ਹੁੰਦੀ ਸੀ ਬਹੁਤ ਵੱਡੀ। ਤੇ ਰੀਲਾਂ ਸਾਰੀਆਂ ਇੱਕ ਮਾਸਟਰ ਟੇਪ ਅਸੀਂ ਸਟੂਡੀਓ 'ਚ ਰਿਕਾਰਡ ਕਰਕੇ ਲਿਆਉਂਦੇ ਸੀਗੇ। ਤੇ ਮੈਂ ਮਤਲਬ ਕਹਿ ਲਓ ਵੀ ਪੁਰਾਣੇ ਮਿਊਜ਼ਿਕ ਡਾਇਰੈਕਟਰ ਸੁਰਿੰਦਰ ਬੱਚਨ ਜੀ ਤੇ ਅਤੁਲ ਸ਼ਰਮਾ ਜੀ, ਬਰਿੰਦਰ ਜੀ, ਉਹਨਾਂ ਦੇ ਬੇਟੇ ਵੀ ਬਹੁਤ ਅੱਛਾ ਕੰਮ ਕਰ ਰਹੇ ਆ। ਤੇ ਮੈਂ ਕੁਲਜੀਤ ਭਾਜੀ ਲੁਧਿਆਣੇ ਤੋਂ, ਕਿੱਟੂ ਭਾਜੀ ਹੋਣੀ, ਮੈਂ ਬਹੁਤ ਮਿਊਜ਼ਿਕ ਡਾਇਰੈਕਟਰਾਂ ਨਾਲ ਕੰਮ ਕੀਤਾ, ਮਦਨ ਸ਼ੌਂਕੀ ਜੀ ਤੇ ਸਚਿਨ ਅਹੂਜਾ ਜੀ, ਤੇ ਹੋਰ ਹੁਣ ਮੈਂ ਨਵਿਆਂ ਨਾਲ ਵੀ ਮੇਰੇ ਅਮਦਾਦ ਅਲੀ, ਬਿਨੇ ਕਮਲ, ਮੈਂ ਸਾਰਿਆਂ ਨਾਲ ਕੰਮ ਕਰ ਰਿਹਾ। ਤੇ ਮਤਲਬ ਉਹ ਜਿਹੜਾ ਕੈਸਟਾਂ ਦਾ ਯੁੱਗ ਸੀ, ਜ਼ਮਾਨਾ ਸੀ, ਉਹ ਕੁਛ ਹੋਰ ਸੀਗਾ। ਬਦਲਾਅ ਤਾਂ ਵੈਸੇ ਆਉਂਦਾ ਹੀ ਆਉਂਦਾ। ਤੇ ਉਦੋਂ ਤਾਂ ਟਰੱਕਾਂ ਦੇ ਟਰੱਕ ਰੀਲਾਂ ਦੇ ਵਿਕਦੇ ਸੀਗੇ। ਤੇ ਸਹੀ ਗੱਲ ਸੀ। ਤੇ ਉਦੋਂ ਤਾਂ ਐਂ ਹੁੰਦਾ ਹੁੰਦਾ ਸੀ, ਲੈ ਵੀ ਅੱਜ ਵੀ ਤਾਂ ਤੇਰੀਆਂ ਇੰਨੀਆਂ ਪੇਟੀਆਂ ਹੋਰ ਆ ਗਈਆਂ ਵੀ, ਇੰਨੀਆਂ ਫਿਰ ਹੋਰ ਆ ਗਈਆਂ ਵੀ। ਤੇ ਬਾਕੀ ਹਾਂਜੀ, ਹਾਂ, ਹਾਂ, ਬਿਲਕੁਲ।
ਆਰਡਰ ਦਿੱਤਾ ਜਾਂਦਾ ਸੀ। ਰਾਤ ਨੂੰ ਆਰਡਰ ਦਿੰਦੇ ਸੀ, ਫਿਰ ਦੂਜੇ ਦਿਨ
ਸਵੇਰ ਨੂੰ ਟਰੱਕਾਂ ਦੇ ਟਰੱਕ ਵਿਕਦੇ ਰੀਲਾਂ ਦੇ। ਤੇ ਨਾਲੇ ਰੀਲ ਦੀ ਜਿਹੜੀ ਉਹਦੀ ਮਤਲਬ ਮਿਆਦ ਸੀ, ਬਹੁਤ ਜ਼ਿਆਦਾ ਸੀਗੀ। ਅੱਜ ਕੱਲ੍ਹ ਸੀਡੀਆਂ ਸੂਡੀਆਂ ਦਾ ਸਿਸਟਮ ਜੋ ਬਾਅਦ ਚ ਆਇਆ, ਉਹ ਤਾਂ ਮਾੜੀ ਜਿਹੀ ਉੱਤੇ ਝਰੀਟਾਂ ਜਿਹੀਆਂ ਪੈ ਗਈਆਂ ਤੇ ਮਤਲਬ ਉਹ ਮਤਲਬ ਜੰਪ ਕਰਨ ਲੱਗ ਜਾਂਦੀ ਸੀਗੀ। ਜਿਹੜੀਆਂ ਰੀਲਾਂ ਸੀਗੀਆਂ, ਉਹ ਤਾਂ ਟਰੈਕਟਰ ਤੇ ਮਾੜਾ ਜਿਹਾ ਐਂ ਜੇ ਕਰਕੇ ਮਾੜੀ ਫੂਕ ਜਿਹੀ ਮਾਰ ਕੇ ਫੇਰ ਚਲਾ ਦੇ, ਹੈਂ। ਤੇ ਫਿਰ ਕਾਹਨੂੰ ਕਹਿਣਾ, ਹਨੇਰੀ ਆਉਂਦੀ ਸੀ, ਹਨੇਰੀ ਪੂਰੀ। ਰੀਲਾਂ ਦਾ ਯੁੱਗ ਜਿਹੜਾ ਸੀਗਾ, ਵਧੀਆ ਸੀ ਉਹ।
ਵਧੀਆ ਸਮਾਂ ਸੀ।
ਬਿਲਕੁਲ, ਬਿਲਕੁਲ।
ਬਾਈ, ਜਦੋਂ ਪਹਿਲਾ ਟੇਪ ਕੀਤੀ ਹੋਊਗੀ, ਰੀਲ ਕੀਤੀ ਹੋਊਗੀ, ਰੀਲ ਸ਼ਬਦ ਤੁਸੀਂ ਵਰਤ ਹੀ ਲਿਆ, ਵੈਸੇ ਅੱਜ ਕੱਲ੍ਹ ਦੀਆਂ ਰੀਲਾਂ ਤਾਂ ਦੂਜੀਆਂ ਨੇ, ਹਾਂ, ਉਹ ਰੀਲਾਂ ਨੇ, ਉਹ ਰੀਲ ਹੋਰ ਸੀ, ਹੈਂ, ਉਹ ਰੀਅਲ ਰੀਲ ਸੀ।
ਰੀਲਾਂ 'ਚ ਵੀ ਇਹ ਦੂਜੀਆਂ। ਬਿਲਕੁਲ।
ਅੱਛਾ, ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹੁੰਦਾ, ਜਦੋਂ ਪਹਿਲੀ ਟੇਪ ਆਈ, ਪਹਿਲੀ ਰੀਲ ਆਈ ਤੁਹਾਡੀ, ਉਹ ਚਾਅ ਥੋੜ੍ਹਾ ਜਿਹਾ ਡਿਸਕਸ ਕਰੋਗੇ ਵੀ ਕੀ ਆ? ਜਿਵੇਂ ਨਵਾਂ ਨਵਾਂ ਵਿਆਹ ਹੁੰਦਾ, ਬੰਦਾ ਉੱਡਿਆ ਫਿਰਦਾ, ਇਹੋ ਜਿਹਾ ਚਾਅ ਸੀ ਜਾਂ ਕੋਈ ਹੋਰ ਚਾਅ
ਹਾਂਜੀ, ਹਾਂਜੀ।
ਧਰਤੀ ਪੈਰ ਨਹੀਂ ਲੱਗਦੇ ਹਨਾ?
ਸੀ?
ਨਾ ਜੀ, ਬਿਲਕੁਲ ਬਿਲਕੁਲ।
ਉਹ ਚਾਅ ਜ਼ਰੂਰ ਡਿਸਕਸ ਕਰੋ।
ਨਹੀਂ ਨਹੀਂ, ਮੈਂ ਜਦੋਂ ਸਾਡੀ ਸਹੁਰਿਆਂ ਤੋਂ ਆਈ ਮੁਟਿਆਰ ਟੇਪ ਆਈ ਸੀ, ਅਸੀਂ ਟੇਪ ਉਹ 7000 'ਚ ਰਿਕਾਰਡ ਕਰੀ ਸੀਗੀ। ਮਦਨ ਸ਼ੌਂਕੀ ਦਾ ਮਿਊਜ਼ਿਕ ਸੀਗਾ।
ਸਾਰੀ ਟੇਪ?
ਹਾਂਜੀ, 7 ਗਾਣੇ, ਮਤਲਬ 8 ਗਾਣੇ ਸੀਗੇ।
ਅੱਛਾ।
7000 'ਚ, ਮਤਲਬ 1000 ਤੋਂ ਵੀ ਥੱਲੇ ਬਹਿ ਗਿਆ ਮਤਲਬ ਉਹਨਾਂ ਟਾਈਮ। ਹਾਂ, ਮਤਲਬ ਅਸੀਂ ਚੀਮਾ ਸਟੂਡੀਓ ਸੀਗੇ ਅਸੀਂ ਚੰਡੀਗੜ੍ਹ।
ਚੰਡੀਗੜ੍ਹ।
ਹਾਂ, ਤੇ ਉਹਦਾ ਚਾਅ ਫਿਰ ਕਾਹਨੂੰ ਕਹਿਣਾ, ਬਸ ਜਿਵੇਂ ਬੰਦੇ ਦਾ ਮੰਗਣਾ ਨਹੀਂ ਰੱਖਿਆ ਹੁੰਦਾ ਵੀ ਬਸ ਉਂਗਲਾਂ ਦੇ ਦਿਨ ਗਿਣਦਾ ਮੇਰਾ ਵਿਆਹ ਆ ਗਿਆ। ਸਾਨੂੰ ਐਂ ਚਾਅ ਹੁੰਦਾ ਸੀ ਵੀ ਪੋਸਟਰ ਲਾਉਣੇ ਆ ਵਧੀਆ, ਅਸੀਂ ਲਾਵਾਂਗੇ। ਮੈਂ ਆਪਣੇ ਪੋਸਟਰ ਖੁਦ ਲਾ ਕੇ ਆਉਂਦਾ ਹੁੰਦਾ ਸੀਗਾ। ਹਾਂਜੀ ਹਾਂਜੀ।
ਹਾਂ, ਇਹ ਮੈਂ ਵੀ ਗੱਲ, ਮੈਂ ਨਾ ਬਹੁਤ ਸਾਰੇ ਇੰਦਰਜੀਤ ਨਿੱਕੂ ਹੋਰਾਂ ਨਾਲ ਗੱਲ ਹੋਈ ਹੈ ਨਾ, ਗਿੱਲ ਹਰਦੀਪ ਹੋਰਾਂ ਨਾਲ, ਮੈਂ ਉਹਨਾਂ ਨੂੰ ਰਾਤ ਨੂੰ ਪੋਸਟਰ ਲਾਉਂਦੇ ਦੇਖਿਆ ਬਾਈ ਹੋਰਾਂ ਨੂੰ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਗਾਮੀ ਵੀਰ।
ਤੇ ਕਲਾਕਾਰ ਆਪਣੇ ਪੋਸਟਰ ਆਪ ਲਾਉਂਦਾ ਸੀ।
ਯਾਰ ਉਦੋਂ ਚਾਅ ਹੀ ਇੰਨਾ ਹੁੰਦਾ ਸੀਗਾ, ਮਤਲਬ ਵੀ ਮਤਲਬ ਯਾਰ ਮੇਰੇ ਕੈਸਟ ਆਈ ਆ ਬਸ।
ਆਪ ਵੀ ਕੈਸਟ ਦਿੱਤੀ ਜਾ ਕੇ ਵੀ ਆ ਦੋਸਤਾ ਫੜ ਮੇਰੀ ਕੈਸਟ ਆਈ ਆ, ਵੇਖ ਯਾਰ, ਖਰੀਦੋ ਕੈਸਟ ਨੂੰ, ਹੁੰਦਾ ਚਾਅ ਤਾਂ?
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਦੱਸਦੇ ਹੁੰਦੇ ਸੀ ਵੀ ਜਾ ਕੇ ਬਾਈ ਮੇਰੇ ਗਾਣੇ ਆਏ ਨਵੇਂ। ਤੇ ਮੈਂ ਉਹਨਾਂ ਟਾਈਮਾਂ ਦੇ ਵਿੱਚ ਇੱਕ ਪੇਟੀ ਮੈਂ ਖੁਦ ਮੁੱਲ ਲੈ ਲਈ ਸੀਗੀ।
ਅੱਛਾ।
ਆਪਣੀ ਮਤਲਬ ਕੰਪਨੀ ਤੋਂ ਮੈਂ ਮੁੱਲ ਲੈ ਲਈ ਸੀਗੀ। ਤੇ ਉਹ ਫਿਰ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ ਮਤਲਬ ਵੰਡਣ ਵਾਸਤੇ ਫਰੀ ਫਰੀ ਫਰੀ।
ਫ੍ਰੀ ਵੰਡਦੀਆਂ।
ਮੈਂ ਕਿਹਾ ਵੀ ਬਹੁਤ ਪਿਆਰ ਦਿੱਤਾ ਮਿੱਤਰਾਂ ਨੇ, ਕਹਿੰਦੇ ਬਹੁਤ ਸੋਹਣੇ ਗਾਣੇ ਯਾਰ। ਤੇ ਬਸ ਉਦੋਂ ਤੋਂ ਲੈ ਕੇ ਅੱਜ ਤੱਕ 25 ਤੱਕ ਮਾਲਕ ਦੀ ਕਿਰਪਾ ਜੀ, ਬਸ ਬੱਲੇ ਬੱਲੇ।
ਕੁੱਲ ਕਿੰਨੇ ਕੁ ਗਾਣੇ ਹੁਣ ਤੱਕ ਕਰ ਦਿੱਤੇ ਹੋਣਗੇ ਅਣਗਿਣਤ, ਜਾਂ ਕੋਈ ਮਾੜੀ ਮੋਟੀ ਗਿਣਤੀ ਵੱਜ ਸਕਦੀ ਹੈ?
ਨਹੀਂ, ਗਾਣੇ ਤਾਂ ਹੁਣ ਕਿਉਂਕਿ ਸਾਡਾ 91 92 ਤੋਂ ਲੈ ਕੇ ਕਾਫੀ ਗਾਣੇ ਹੋ ਗਏ ਆ। ਤੇ ਮੈਂ ਮਤਲਬ ਇਹ ਦੱਸ ਸਕਦਾ ਵੀ ਸਭ ਤੋਂ ਪਹਿਲਾਂ ਸਹੁਰਿਆਂ ਤੋਂ ਆਈ ਮੁਟਿਆਰ, ਫਿਰ ਚੱਲ ਸੋ ਚੱਲ ਸੋ ਚੱਲ, ਲਾਸਟ ਜਿਹੜੀ ਹੁਣ ਸਾਡੀ ਆਈ ਹੈ, ਮੇਰਾ ਖਿਆਲ ਆ ਬਾਪੂ ਵਾਲਾ ਗਾਣਾ ਬੰਦ ਰੇਡੀਓ, ਇੱਥੋਂ ਤੱਕ ਦਾ ਸਫ਼ਰ ਹੈ ਇਹ ਆਪਣਾ।
ਤੇ ਸਭ ਤੋਂ ਪਹਿਲਾਂ ਫਿਰ ਜਿਹੜਾ ਸੀ ਉਹ ਥੋੜ੍ਹਾ ਜਿਹਾ ਆਉਣ ਦਿਓ।
ਉਹ ਮੇਰਾ ਖਿਆਲ ਯਾਰ ਉਹ ਮੈਨੂੰ ਥੋੜ੍ਹਾ ਜਿਹਾ
ਯਾਦ ਨਹੀਂ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਹਾਂ ਹੈ, ਮੇਰੇ ਯਾਦ ਨਹੀਂ ਹੈ ਉਹ ਗਾਣਾ।
ਜਦੋਂ ਵਿਆਹ ਨੂੰ ਬਹੁਤ ਚਿਰ ਹੋਇਆ ਨਾ, ਸਹੁਰਿਆਂ ਦਾ ਪਿੰਡ ਯਾਦ ਨਹੀਂ ਰਹਿੰਦਾ।
ਹਾਂ ਹਾਂ,
ਵੇਖ ਲਓ ਸਰੋਤੇ ਨਾ ਹੋਵੇ ਫੈਨ ਕਹਿਣ ਵੀ ਗਾਣਾ ਪਹਿਲਾਂ।
ਨਹੀਂ ਨਹੀਂ, ਕੋਈ ਨਹੀਂ, ਪਰ ਮੈਂ ਜਿਹੜੀ ਹੁਣ ਲਾਸਟ ਵਾਲਾ ਮੈਂ ਉਹ ਸੁਣਾ ਦਿੰਦਾ ਨਾ ਗਾਣਾ।
ਹਾਂ, ਉਹ ਸੁਣਾਂਗੇ ਲਾਸਟ ਤੇ ਵੀ ਅਸੀਂ ਆਉਣਾ ਸੀ, ਹੋ ਸਕਦਾ ਅਸੀਂ ਸਾਰੇ ਸੁਣਦੇ ਹੌਲੀ ਹੌਲੀ ਕਰਕੇ।
ਹਾਂ, ਬਿਲਕੁਲ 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 ਬਿਲਕੁਲ
ਤੁਸੀਂ ਐਂ ਕਰੋ, ਜਿਹੜਾ ਤੁਹਾਡੇ ਦਿਲ ਦੇ ਬਿਲਕੁਲ ਕਰੀਬ ਆ, ਜਿਹੜਾ ਤੁਹਾਨੂੰ ਲੱਗਦਾ ਕਿ ਯਾਰ ਆਹ ਤਾਂ ਨਜ਼ਾਰਾ ਹੀ ਆ ਗਿਆ, ਉਹ ਸੁਣਾ ਦਿਓ।
ਬਿਲਕੁਲ। ਹਾਂਜੀ ਹਾਂਜੀ, ਮੈਂ ਇੱਕ ਸਾਹਿਤਕ ਗਾਣਾ ਕਰਿਆ ਸੀਗਾ, ਉਹ ਮੈਂ ਗਾਣਾ ਸਾਂਝਾ ਕਰਦਾ। ਉਹ ਦੁਨੀਆ ਵਿੱਚ ਵਸਦੇ ਲੋਕੋ, ਓਏ ਕੁਝ ਤੇ ਸਮਝੋ ਕੁਝ ਤੇ ਸੋਚੋ, ਆ ਉੱਜੜ ਜਾਣਾ ਸੰਸਾਰ ਰੌਣਕ ਨਾ ਰਹਿਣੀ, ਓਏ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ, ਓਏ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਇਹ ਵੀ ਗਾਣਾ ਮੈਂ ਗਾਇਆ
ਨਾਲ ਹੀ ਲਾਸਟ ਵੀ ਆਉਣ ਦਿਓ ਬਾਪੂ ਫਿਰ।
ਬਾਪੂ ਵਾਲਾ ਬੰਦ ਰੇਡੀਓ। ਹਾਂਜੀ ਹਾਂਜੀ, ਇਹ ਮੇਰਾ ਹੁਣੇ ਹੁਣੇ ਗਾਣਾ ਰਿਲੀਜ਼ ਹੋਇਆ। ਉਹ ਕੰਸ ਤੇ ਪਿਆ ਏ ਬੰਦ ਰੇਡੀਓ, ਉਹ ਫੋਟੋ ਰਹਿ ਗਈ ਟੰਗੀ, ਕਿਉਂ ਐਨੀ ਜਲਦੀ ਛੱਡ ਕੇ ਤੁਰ ਗਿਆ ਆ ਦੁਨੀਆ ਰੰਗ ਬਰੰਗੀ। ਰੱਬ ਦਾ ਸ਼ੁਕਰ ਮਨਾਉਂਦਾ ਸੀ ਰੋਟੀ ਖਾਣ ਪਿੱਛੋਂ ਬਾਪੂ, ਓਏ ਵਿਹੜਾ ਸੁੰਨਾ ਹੋ ਗਿਆ ਤੇਰੇ ਜਾਣ ਪਿੱਛੋਂ ਬਾਪੂ, ਦਰਵਾਜ਼ਾ ਸੁੰਨਾ ਹੋ ਗਿਆ ਤੇਰੇ ਜਾਣ ਪਿੱਛੋਂ ਬਾਪੂ, ਤੇਰੇ ਜਾਣ ਪਿੱਛੋਂ ਬਾਪੂ।
ਕਹਿੰਦੇ ਗਾਇਕੀ ਦਾ ਕੀੜਾ ਹੁੰਦਾ ਹੈ ਨਾ। ਮੈਂ ਅੱਗੇ ਇੱਕ ਇੰਟਰਵਿਊ ਕੀਤੀ, ਮੈਂ ਪੁੱਛ ਬੈਠਾ ਸਵਾਲ, ਵੈਸੇ ਮੈਂ ਚਲੋ ਤੁਹਾਨੂੰ ਪੁੱਛਦਾ ਨਹੀਂ ਕਿਉਂਕਿ ਤੁਹਾਨੂੰ ਪਹਿਲਾਂ ਦੱਸ ਰਿਹਾ। ਮੈਂ ਪੁੱਛਿਆ, ਬਾਈ ਕਦੋਂ ਕੁ ਫਿਰ ਇਹ ਕੀੜਾ ਬਾਹਰ ਆ ਗਿਆ ਸੀਗਾ? ਉਹਨੂੰ ਪੁੱਛਿਆ, ਕਹਿੰਦਾ ਵੀਰੇ ਫਿਰ ਚੁੰਡੀਆਂ ਜਿਹੀਆਂ ਵੱਢਦਾ ਸੀ ਅੰਦਰੋਂ ਵੀ ਹੁਣ ਤੂੰ ਗਾ। ਕਹਿੰਦਾ ਫਿਰ ਮੈਂ ਗਾਉਣ ਲੱਗ ਪਿਆ। ਉਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕਦੋਂ ਕਿ ਸਕੂਲ ਟਾਈਮ ਹੋ ਗਿਆ ਸੀ ਵੀ ਗਾਉਣਾ ਸ਼ੁਰੂ ਜਾਂ ਕਾਲਜ ਟਾਈਮ, ਕਦੋਂ? ਇਹਦਾ ਵੀ ਇੱਕ ਸਮਾਂ ਹੁੰਦਾ।
ਮੇਰਾ ਜੰਗੀਆਣਾ ਪਿੰਡ ਪੈ ਜਾਂਦਾ ਸੀ, ਜ਼ਿਲ੍ਹਾ ਬਰਨਾਲਾ, ਹਲਕਾ ਭਦੌੜ। ਤੇ ਅਸੀਂ ਸਲਾਦਪੁਰੇ ਪੜ੍ਹਦੇ ਰਹੇ ਜੀ, ਜ਼ਿਲ੍ਹੇ ਬਠਿੰਡੇ 'ਚ। ਤੇ ਬਸ ਉਦੋਂ ਆਪਣੇ ਟੀਚਰ ਮਾਸਟਰ ਸਾਡੇ ਸਾਥੋਂ ਗਾਣੇ ਸੁਣਦੇ ਹੁੰਦੇ ਸੀਗੇ। ਤੇ ਮੈਂ ਉਦੋਂ ਕਹਿੰਦੇ ਹੋਰ ਨੂੰ ਹੁੰਦਾ ਸੀ, ਉੱਠ ਕੇ ਮੈਂ ਖੜ੍ਹਾ ਹੋ ਜਾਂਦਾ ਸੀਗਾ। ਹਾਂ, ਉਹ ਫਿਰ ਜਿਵੇਂ ਪਹਿਲਾਂ ਕਿਹਾ ਕੀੜਾ।
ਚਾਅ ਹੁੰਦਾ ਸੀ ਮੈਨੂੰ। ਕੀੜਾ ਆਉਂਦਾ ਬਾਹਰ ਹੌਲੀ ਹੌਲੀ, ਹੈਂ।
ਉਦੋਂ ਦਾ ਦੰਦੀ ਵੱਢਦਾ।
ਸਕੂਲ
ਅੱਛਾ, ਇੱਕ ਹੁੰਦੇ ਲੋਹੇ ਦੇ ਕੀੜੇ, ਉਹ ਵੀ ਅੰਦਰ ਗਲ ਜਾਂਦੇ। ਇਹ ਪਲਾਸਟਿਕ ਦੇ ਕੀੜੇ ਹੁੰਦੇ ਆ ਜਿਹੜੇ ਗਲਦੇ ਵੀ ਨਹੀਂ ਅੰਦਰ।
ਹੁਣ ਤੱਕ ਨਹੀਂ ਗਲੇ, ਹੁਣ ਵੀ ਹੈਗੇ ਆ।
ਉਹੀ ਜੋਸ਼ ਉਵੇਂ ਹੀ ਹੈ।
ਬਿਲਕੁਲ ਜੀ, ਬਿਲਕੁਲ, ਬਹੁਤ ਜੋਸ਼ ਹੈ, ਬਹੁਤ ਜੋਸ਼ ਹੈ ਜੀ, ਹਜੇ ਵੀ ਮਾਲਕ ਦੀ ਕਿਰਪਾ। ਬਸ ਜਿਹੜੇ ਮੇਰੇ ਸਰੋਤੇ ਆ, ਇਹ ਮੈਨੂੰ ਇਹੀ ਪਿਆਰ ਕਰਦੇ ਆ, ਇਹੀ ਜਵਾਨ ਰੱਖਦੇ ਆ। ਕਈ ਬੰਦੇ ਸੋਚ ਰਹੇ, "ਭੁਪਿੰਦਰ ਯਾਰ, ਤੂੰ ਹਜੇ ਯੰਗ ਜਿਹਾ ਲੱਗੀ ਜਾਂਦਾ।" ਮੈਂ ਕਿਹਾ, ਨਹੀਂ, ਉਹ ਮੇਰੇ ਚਾਹੁਣ ਵਾਲਿਆਂ ਨੂੰ ਪਤਾ ਹੈ ਮੈਂ ਕਿੰਨਾ ਕੁ ਯੰਗ ਹੈ। ਮੈਨੂੰ ਉਹ ਇੰਨੀ ਐਨਰਜੀ ਦਿੰਦੇ ਆ ਨਾ ਮੇਰੇ ਚਾਹੁਣ ਵਾਲੇ, ਮੈਂ ਦੱਸ ਨਹੀਂ ਸਕਦਾ। ਇਹਨਾਂ ਕਰਕੇ ਅਸੀਂ ਹਮੇਸ਼ਾ ਖੁਸ਼ ਰਹੀਦਾ। ਤੇ ਮੈਂ ਤਾਂ ਸਰੋਤੇ, ਦੇਖੋ, ਬੰਦਾ ਕਹਿੰਦਾ ਨਾ ਵੀ ਮੈਂ ਕਮਾਈਆਂ ਕਰਦਾ, ਮੈਂ ਕਮਾਈਆਂ ਕਰਦਾ, ਨਹੀਂ। ਮੇਰੇ ਬੱਚਿਆਂ ਨੂੰ ਪਾਲਣ ਵਾਸਤੇ ਮੇਰਾ ਜਿਹੜਾ ਰੋਟੀ ਰਾਗ ਚਲਾਉਂਦੇ, ਮੇਰੇ ਸਰੋਤੇ ਚਲਾਉਂਦੇ ਆ, ਇਹੀ ਮੈਨੂੰ ਪੈਸੇ ਦਿੰਦੇ ਆ। ਮੇਰੇ ਬੱਚਿਆਂ ਦੀ ਪੜ੍ਹਾਈ ਵੀ, ਲਿਖਾਈ ਵੀ ਇਹਨਾਂ ਦੇ ਜ਼ਰੀਏ ਚੱਲਦਾ ਜੀ ਸਾਰਾ ਕੁਛ।
ਨਹੀਂ ਤਾਂ ਬਈ ਈਗੋ ਆ ਜਾਂਦੀ ਹੈ ਨਾ ਅੱਜ ਦੇ ਸਮੇਂ 'ਚ ਹੁੰਦਾ।
ਆਪਣੇ 'ਚ ਬਿਲਕੁਲ, ਬਿਲਕੁਲ।
ਇਹ ਸਵਾਲ ਮੈਂ ਪੁੱਛਣਾ ਸੀ ਵੈਸੇ।
ਨਹੀਂ, ਮੈਂ ਦੇਖੋ, ਹਾਂਜੀ।
ਭੁਪਿੰਦਰ ਬਾਈ, ਇਹ ਸੌਰੀ, ਮੈਂ ਸਵਾਲ ਟੋਕਣਾ, ਇਹ ਨਵੇਂ ਮੁੰਡਿਆਂ 'ਚ ਕੁਛ ਹੈਗੇ, ਮੁੰਡੇ ਸਿਆਣੇ ਵੀ ਹੈਗੇ ਆ, ਚੰਗੇ ਵੀ ਹੈਗੇ ਆ। ਪਰ ਜਿਹੜੀ ਇੱਜ਼ਤ ਇੱਕ ਉਹ ਤੁਹਾਡੇ ਲੈਵਲ ਦੇ ਜਿਹੜੇ ਕਲਾਕਾਰ ਸੀ, ਤੁਹਾਡੇ ਸਮਕਾਲੀ ਕਹਿ ਲਓ, ਉਹਨਾਂ 'ਚ ਬਹੁਤ ਜ਼ਿਆਦਾ ਹੈ ਨਾ।
ਬਿਲਕੁਲ ਜੀ। ਬਿਲਕੁਲ ਜੀ।
ਇੱਕ ਪਿਆਰ, ਆਪਣਾਪਣ, ਇੱਜ਼ਤ ਦੇਣੀ, ਇੱਜ਼ਤ ਲੈਣੀ। ਪਰ ਨਵੇਂ ਕੁਛ ਕੁ ਇਹੋ ਜਿਹੇ ਕਲਾਕਾਰ, ਫੁਕਰੇ ਵੀ ਕਹਾਂਗਾ ਮੈਂ, ਉਹ ਤੁਸੀਂ ਭਾਵੇਂ ਨਾ ਕਹੋ, ਮੈਂ ਕਹਿ ਸਕਦਾ ਫੁਕਰੇ ਹੈਗੇ ਆ।
ਚਲੋ ਜੀ, ਸਾਡੇ
ਉਹ ਰਿਗਾਰਡ ਘੱਟ ਕਰਦੇ ਸੀਨੀਅਰਸ ਦਾ ਨਾ, ਜਿਹੜਾ ਕਰਨਾ ਚਾਹੀਦਾ ਬਣਦਾ।
ਨਹੀਂ, ਮੈਂ ਦੇਖਿਆ ਨਵੇਂ ਆਰਟਿਸਟ ਆ ਜਿਹੜੇ, ਇਹ ਪੁਰਾਣੇ ਆਰਟਿਸਟਾਂ ਦੇ ਨਾਲ ਘੱਟ ਘੁਲਦੇ ਮਿਲਦੇ ਆ। ਤੇ ਅਸੀਂ ਕਈ ਵਾਰੀ ਹੁੰਦਾ ਹੁੰਦਾ ਸਾਡਾ ਪੁਰਾਣੇ ਕਲਾਕਾਰਾਂ 'ਚ, ਜਿਵੇਂ ਕੋਈ ਮੇਲਾ, ਕਿਤੇ ਵਿਆਹ 'ਤੇ ਗਏ ਵੇ ਆ, ਇਹ ਨਵੇਂ ਜਿਹੇ ਅਲੱਗ ਬਹਿ ਜਾਂਦੇ ਆ, ਅਸੀਂ ਫਿਰ ਅਲੱਗ ਬਹਿ ਜਾਂਦੇ ਹਾਂ।
ਤੇ ਫਿਰ ਭਾਜੀ ਉਹ ਕਹਾਵਤ ਫਿਰ ਕਿੱਥੇ ਸਿੱਧ ਹੋਣੀ ਹੈ ਬਜ਼ੁਰਗਾਂ ਦੀ ਕਹੀ ਵੀ ਨਵਾਂ 9 ਦਿਨ ਤੇ ਪੁਰਾਣਾ।
ਹਾਂ।
ਨਹੀਂ, ਇਹ ਵੀ ਨਾ ਜਦੋਂ ਤੁਸੀਂ ਤਾਂ ਆਪਣੇ ਸੀਨੀਅਰ ਜਿਵੇਂ ਯਮਲਾ ਜੱਟ ਜੀ ਆ, ਤੁਸੀਂ ਉਹਨਾਂ ਦੀ ਸਾਰਿਆਂ ਦੀ ਇੱਜ਼ਤ ਕਰਦੇ ਸੀ, ਜਿੰਨੇ ਤੁਹਾਡੇ ਸੀਨੀਅਰ ਸੀਗੇ ਨਾ।
ਚਲੋ, ਜੋ ਆਪੋ ਆਪਣੀ ਸੋਚ ਹੁੰਦੀ ਹੈ, ਹੌਲੀ ਹੌਲੀ ਜਦੋਂ ਬੰਦਾ ਮੈਚੁਰ ਹੋ ਜਾਂਦਾ ਨਾ, ਸਾਰਾ ਕੁਛ ਆ ਜਾਂਦਾ, ਸਿੱਖ ਜਾਂਦਾ ਹੌਲੀ ਹੌਲੀ।
ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹੁੰਦਾ, ਕੋਈ ਇਹੋ ਜਿਹੀ ਕਹਾਣੀ, ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਦੱਸਣ ਲੱਗੇ ਕੋਈ ਇਮੋਸ਼ਨਲ ਹੋਵੇ।
ਮੈਂ ਕਿਆ ਕਹਿਣ ਲੱਗਾ, ਦੱਸਣ ਲੱਗੇ ਸ਼ਰਮ ਆਵੇ।
ਇਮੋਸ਼ਨਲ ਹੋਵੇ, ਉਹ ਮੈਂ ਹੋਰ ਕਰਨ ਲੱਗੇ, ਉਹ ਅੱਗੇ ਕਰਦਾ। ਦੱਸਣ ਲੱਗੇ ਵੀ ਆਹ ਗੱਲ ਹੋਵੇ, ਉਹ ਮੈਂ ਅਗਲਾ ਸਵਾਲ ਕਰਦਾ। ਅੱਜ ਦੇ ਦੱਸੋ ਵੀ ਕੋਈ ਇਹੋ ਜਿਹੀ ਕਹਾਣੀ, ਕੋਈ ਕਿੱਸਾ ਜਿਹੜਾ ਇਮੋਸ਼ਨਲ ਹੋਵੇ, ਤੁਹਾਡੀ ਜ਼ਿੰਦਗੀ ਨਾਲ ਜੁੜਿਆ।
ਵੈਸੇ ਤਾਂ ਸਾਰਾ ਕੁਛ ਠੀਕ ਹੈ, ਵਧੀਆ ਹੈ। ਤੇ ਇਹ ਕਹਿ ਲਓ ਵੀ ਗੱਲਾਂ ਆ ਜਾਂਦੀਆਂ ਦਿਮਾਗ 'ਚ, ਮੈਂ ਲਿਆਉਣਾ ਹੌਲੀ ਹੌਲੀ, ਜਦ ਨੂੰ ਆਪਾਂ ਹੋਰ ਗੱਲ ਕਰਦੇ ਹਾਂ ਕੋਈ।
ਨਹੀਂ, ਜਦ ਨੂੰ ਤੁਸੀਂ ਇਹੋ ਜਿਹਾ ਕੋਈ ਦੱਸ ਦਿਓ ਮਜ਼ਾਕ ਵਾਲਾ।
ਹੈਂ?
ਮਜ਼ਾਕ ਵਾਲਾ ਦੱਸ ਦਿਓ, ਸੀਰੀਅਸ ਨਾ ਦੱਸੋ।
ਮਜ਼ਾਕ ਵਾਲੀਆਂ ਤਾਂ ਬਹੁਤ ਹੈ।
ਮਜ਼ਾਕ ਵਾਲੀ ਦੱਸ ਦਿਓ, ਕਿਤੋਂ ਕਿ ਇਹੋ ਜਿਹੀ ਹੋਵੇ, ਸਬੱਬ ਬਣਿਆ ਹੋਵੇ, ਮਜ਼ਾਕ ਮਜ਼ਾਕ 'ਚ ਹੋ ਜਾਂਦਾ, ਉਹ ਗੱਲ ਯਾਦ ਰਹਿੰਦੀ, ਕਿਤੇ ਮਿਲਦੇ ਹੋ, ਬੰਦਾ ਇਕੱਲਾ ਬੈਠਾ ਹੱਸ ਪੈਂਦਾ ਕਈ ਵਾਰ।
ਹਾਂਜੀ, ਹਾਂਜੀ, ਹਾਂਜੀ। ਨਹੀਂ, ਨਹੀਂ।
ਇਹੋ ਜਿਹਾ ਕੋਈ ਕਿੱਸਾ?
ਨਹੀਂ, ਨਹੀਂ, ਕੋਈ ਇੱਦਾਂ ਦੇ ਕੋਈ ਹੈ ਹੀ ਨਹੀਂ ਇੱਦਾਂ ਦਾ। ਖੈਰ, ਮੈਂ ਤਾਂ ਹਰ ਜਗ੍ਹਾ ਰਿਸਪੈਕਟ ਹੀ ਦਿੱਤੀ ਹੈ, ਸਰੋਤਿਆਂ ਨੇ ਬਹੁਤ ਪਿਆਰ ਹੀ ਦਿੱਤਾ ਫਿਰ ਜੀ। ਹਾਂਜੀ।
ਅੱਛਾ, ਉਸ ਸਮੇਂ ਜਿਹੜੇ ਦੋਸਤ ਸੀਗੇ, ਮਿੱਤਰ ਸੀ, ਜਦੋਂ ਕਹਿੰਦੇ ਆ ਵੀ ਨਹੀਂ ਬਾਈ ਤੇਰੇ ਤੋਂ ਹੋਣਾ ਹੀ ਨਹੀਂ, ਜ਼ਿਆਦਾਤਰ ਹੁੰਦਾ ਵੀ ਤੂੰ ਕਰ ਹੀ ਨਹੀਂ ਸਕਦਾ, ਹੋਣਾ ਹੀ ਨਹੀਂ, ਤੇ ਵੱਡੀਆਂ ਗੱਲਾਂ ਹੁੰਦੀਆਂ ਹਨਾ ਜਦੋਂ ਬੰਦਾ ਫਾਰਮ 'ਚ ਹੁੰਦਾ, ਚਾਹੇ ਨਵੇਂ ਕੰਮ 'ਚ, ਉਦੋਂ ਦਾ ਕੋਈ ਹੈ ਟੌਂਚ ਜਾਂ ਕੋਈ ਗੱਲਾਂ ਯਾਦ, ਦੋਸਤ ਕਹਿਣ ਤੂੰ ਕਰ ਨਹੀਂ ਸਕਦਾ ਤੇ ਤੁਸੀਂ ਕਰ ਗਏ ਤੇ ਬਾਅਦ 'ਚੋਂ ਵੇਂਹਦੇ ਰਹਿ ਗਏ, ਇਹੋ ਜਿਹਾ ਕੋਈ ਕਿੱਸਾ?
ਨਹੀਂ, ਮੇਰੇ ਜਿਹੜੇ ਪੁਰਾਣੇ ਦੋਸਤ ਹੈ, ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ 88 'ਚ 28 ਨਵੰਬਰ ਨੂੰ ਰੋਪੜ ਐਂਟਰ ਹੋ ਗਿਆ ਸੀਗਾ। ਤੇ ਉੱਥੇ ਮੇਰੇ ਦੋਸਤ ਬਾਈ ਰਣਜੀਤ ਹੁਣੀ, ਜੀਤਾ ਬਾਈ ਕੋਟਲੇ ਵਾਲਾ, ਹੋਰ ਮੇਰੇ ਮਿੱਤਰ ਮਲਾਜੇ, ਮੇਰੇ ਨਾਲ ਬਹੁਤ ਸਰਕਲ ਵਧੀਆ ਬਣਿਆ ਰੋਪੜ ਦਾ। ਤੇ ਅੱਜ ਦੀ ਤਰੀਕ 'ਚ ਵੀ ਉਹ ਨਾਲ ਹੈ। ਤੇ ਉਹਨਾਂ ਨੇ ਕਦੇ ਭਰਾਵਾਂ ਨੇ ਐਂ ਨਹੀਂ ਵੀ ਸਾਡੀਆਂ ਲੱਤਾਂ ਖਿੱਚੀਆਂ। ਸਿੰਘ ਪਿੰਡ ਤੋਂ ਭੁਪਿੰਦਰ ਮੇਰਾ ਬਾਈ, ਉਹ ਵੀ ਮੇਰੇ ਪੁਰਾਣੇ ਮਿੱਤਰ, ਬਹੁਤ ਸਹਿਯੋਗ ਕੀਤਾ ਮਿੱਤਰਾਂ ਨੇ, ਅੱਜ ਦੀ ਤਰੀਕ 'ਚ ਵੀ ਨਾਲ ਹੈ। ਇਹ ਹੁਣ ਥੋੜ੍ਹਾ ਜਿਹਾ ਚੇਂਜ ਹੋ ਗਿਆ, ਪਹਿਲਾਂ ਤਾਂ ਪਿਆਰ ਹੀ ਬਾਹਲਾ ਸੀਗਾ ਸਾਰਿਆਂ ਦੇ ਵਿੱਚ ਨਾ, ਫਰਕ ਪੈ ਗਿਆ ਇਸ ਚੀਜ਼ ਦਾ। ਉਹ ਇੱਦਾਂ ਦੀ ਕੋਈ ਲੱਤਾਂ ਖਿੱਚਣ ਵਾਲੀ ਗੱਲ ਨਹੀਂ, ਸਾਰੇ ਹੁਣ ਵੀ ਸਪੋਰਟ ਕਰਦੇ ਆਪਣੀ। ਫੋਨ ਆਉਂਦੇ ਆ, ਬਾਈ ਤੁਹਾਡਾ ਗਾਣਾ ਸੁਣਿਆ, ਆਹ ਸੁਣਿਆ, ਤੇ ਹੁਣ ਵੀ ਪਿਆਰ ਕਰਦੇ ਆ।
ਲਾਸਟ ਤੇ ਜਾਂਦੇ ਜਾਂਦੇ ਕੋਈ ਇੱਕ ਦੋ ਗਾਣੇ ਜ਼ਰੂਰ ਹੋਰ ਸੁਣਾ ਦਿਓ।
ਬਿਲਕੁਲ ਜੀ, ਬਿਲਕੁਲ। ਗਾਣੇ ਹਾਂ, ਹਾਂ, ਹਾਂ।
ਜਿਹੜੇ ਤੁਹਾਡੇ ਪਸੰਦੀਦੇ ਹੋਣ ਚਾਹੇ।
ਨਹੀਂ, ਨਹੀਂ, ਸਾਰੇ। ਇੱਕ ਮੇਰਾ ਗਾਣਾ ਬਹੁਤ ਜ਼ਿਆਦਾ ਜਿਹੜਾ ਕਿ ਸਾਰਿਆਂ ਨੇ ਪਸੰਦ ਕਰਿਆ, ਉਹ ਗਾਣਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਝੋਨੇ ਦੀ ਟਰਾਲੀ ਤਾਂ ਤੁਸੀਂ ਸਾਰਿਆਂ ਨੇ ਸੁਣਿਆ, ਹੈ ਨਾ ਜੀ? ਛਣ ਛਣ ਵੀ ਸਾਰਿਆਂ ਨੇ ਸੁਣਿਆ। ਤੇ ਮੇਰੇ ਖਿਆਲ, ਹਾਂਜੀ, ਫੋਕਾ ਪਾਣੀ ਮੈਂ, ਹਾਂ, ਫੋਕਾ ਪਾਣੀ, ਹਾਂ, ਇੱਕ ਮੇਰਾ ਫੋਕਾ ਪਾਣੀ ਗਾਣਾ ਹੈ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰਦਾ। ਹਾਂਜੀ, ਘਰ ਵਾਲੀ ਕਹਿੰਦੀ ਹੈ ਘਰ ਵਾਲੀ ਨੂੰ, ਕਹਿੰਦੀ, ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀਂ ਆ ਵੜਿਆ, ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲੇ ਪਾਰਾ ਵੀ ਤੇਰਾ ਹੈ ਚੜ੍ਹਿਆ, ਕਿਉਂ ਆਥਣ ਕਰਤਾ ਹਾਣ ਦਿਆ, ਯਾਰਾਂ ਕੋਲ ਖੜ੍ਹ ਗਿਆ ਹੋਵੇਂਗਾ, ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀਂ ਵੜ ਗਿਆ ਹੋਵੇਂਗਾ। ਉਹ ਕਹਿੰਦਾ, ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਮੈਂ ਫੜਾਂ ਮਾਰਦੀ ਰਹਿੰਦੀ ਸੀ, ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ, ਮੈਨੂੰ ਫੋਕਾ ਪਾਣੀ ਦੇ ਛੱਡਿਆ, ਨਾ ਹੱਟੀਓਂ ਕੋਕ ਮੰਗਾਇਆ ਨੀ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ, ਜਿਵੇਂ ਯਾਤਰਾ ਕਰਕੇ ਆਇਆ ਨੀ। ਏਦਾਂ ਮਤਲਬ ਸ਼ੁਗਲ ਮੇਲੇ ਵਾਲੇ ਗਾਣੇ, ਕਾਮੇਡੀ ਮੈਂ ਗਾਉਣਾ ਹੀ ਪਸੰਦ ਕਰਦਾ।
ਭੁਪਿੰਦਰ ਬਾਈ, ਇੰਟਰਵਿਊ ਫਿਰ ਲੰਬੀ ਹੋ ਜਾਣੀ ਹੈ।
ਤੇ ਤੁਸੀਂ ਵੀ ਜਾਣਾ ਹੋਏਗਾ।
ਬਿਲਕੁਲ।
ਅਸੀਂ ਤਾਂ ਇੰਟਰਵਿਊ ਹੀ ਕਰਨੀਆਂ ਨੇ। ਜੇ ਤੁਹਾਨੂੰ ਲੱਗਦਾ ਮੈਂ ਹੋਰ 15 ਮਿੰਟ ਲਾ ਲੈਨਾ।
ਚਲੋ ਜੀ, ਮੈਂ ਲੇਟ ਹੋ ਜਾਵਾਂਗਾ ਫਿਰ ਆਪਾਂ ਬਾਈ, ਆਪਾਂ ਹਜੇ ਕੰਮ ਹੀ
ਵੈਸੇ ਇਹ ਗੱਲਾਂ ਬਾਤਾਂ ਰਿਕਾਰਡ ਜਿਹੜੀਆਂ ਹੋਈਆਂ ਕੱਟਣੀਆਂ ਨਹੀਂ, ਇੰਜ ਹੀ ਚੱਲਦੀਆਂ ਨੇ।
ਨਹੀਂ, ਕੋਈ ਨਾ ਨਾ ਜੀ, ਕੋਈ ਪ੍ਰੋਬਲਮ ਨਹੀਂ।
ਪ੍ਰੋਬਲਮ ਤਾਂ ਨਹੀਂ? ਬਾਈ ਭੁਪਿੰਦਰ ਗਿੱਲ ਅੱਜ ਫਿਰੋਜ਼ਪੁਰ ਪਹੁੰਚੇ ਨੇ, ਪਿੰਡ ਟਿੱਬੀ। ਬੜਾ ਵਧੀਆ ਪ੍ਰੋਗਰਾਮ ਲਾਇਆ, ਲੋਕਾਂ ਨੇ ਬਹੁਤ ਵਧੀਆ ਸੁਣਿਆ। ਔਰ ਉਹ ਗੱਲ ਮੈਂ ਇੰਟਰਵਿਊ 'ਚ ਵੀ ਕਹਿ ਤੀ ਵੀ ਲੋਕ ਥੱਲੋਂ ਆਵਾਜ਼ਾਂ ਮਾਰ ਰਹੇ ਸੀ, ਬਾਈ ਭੁਪਿੰਦਰ ਗਿੱਲ ਵਰਗਾ ਲੱਗਦਾ, ਪਰ ਹੈਗਾ ਹੀ ਭੁਪਿੰਦਰ ਗਿੱਲ ਸੀਗਾ। ਸਟੇਜ ਤੇ ਪੂਰਾ ਆਨੰਦ ਲਿਆ ਲੋਕਾਂ ਨੇ ਔਰ ਪੂਰੇ ਇਲਾਕੇ ਦੇ ਵਿੱਚ ਲਾਗੇ ਤਾਗੇ ਵੀ ਬਾਈ ਦੇ ਬੜੇ ਸ਼ੋਅ ਲੱਗ ਰਹੇ ਆ। ਬਹੁਤ ਵਧੀਆ ਤਰੀਕੇ ਨਾਲ ਬਾਈ ਦਾ ਨਜ਼ਾਰਾ ਆ ਜਾਂਦਾ ਸੁਣ ਕੇ। ਔਰ ਕੈਮਰੇ ਤੇ ਵੀ ਜਿਹੜਾ ਹੀ ਸੁਣਿਆ, ਇਹ ਨਹੀਂ ਵੀ ਉੱਥੇ ਕਈ ਵਾਰ ਹੋ ਜਾਂਦਾ ਮਗਰ ਕੈਸਟ ਕੂਸਟ ਵੀ ਲਾ ਲੈਂਦੇ ਆ ਨਾ, ਆਉਂਦਾ ਨਾ ਰੌਲਾ ਪੈਂਦਾ?
ਨਹੀਂ ਨਹੀਂ ਜੀ, ਅਸੀਂ ਹਾਂ, ਨਹੀਂ ਨਹੀਂ ਨਹੀਂ,
ਪਹਿਲਾਂ ਪਹਿਲਾਂ ਲਾਉਂਦੇ ਹੁੰਦੇ ਸੀਗੇ।
ਇਹ ਸਵਾਲ ਰਹਿ ਗਿਆ ਮੇਰਾ।
ਹਾਂ, ਨਹੀਂ ਨਹੀਂ ਨਹੀਂ, ਅਸੀਂ ਕੈਸਟ ਲਾ ਕੇ, ਸੀਡੀ ਲਾ ਕੇ ਨਹੀਂ ਅਸੀਂ ਗਾਉਂਦੇ। ਅਸੀਂ ਜਿੰਨਾ ਵੀ ਗਾਈਦਾ, 2 ਘੰਟੇ, 3 ਘੰਟੇ ਅਸੀਂ ਲਾਈਵ ਗਾਈਦਾ। ਕਹਿਣ ਦਾ ਭਾਵ ਇੱਕ ਵਾਰੀ ਹੋਇਆ ਵੀ ਆ ਸਾਡੇ ਨਾਲ, ਤੁਸੀਂ ਦੱਸੋ, ਕਹਿੰਦੇ ਸੀ ਨਾ ਕੋਈ ਇੱਦਾਂ ਦੀ ਕੋਈ ਟ੍ਰੈਜਡੀ ਸਾਡੇ ਨਾਲ ਇੱਕ ਵਾਰੀ ਇੱਦਾਂ ਹੋਇਆ ਸੀ, ਕਿਉਂਕਿ ਅਸੀਂ ਰਿਹਰਸਲ ਬਹੁਤ ਜ਼ਿਆਦਾ ਕਰੀ। ਰਿਹਰਸਲ ਕਰਕੇ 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 ਅਸੀਂ ਮਿਊਜ਼ੀਸ਼ੀਅਨਾਂ ਦੀ ਬਿਠਾ ਕੇ ਇਹਨਾਂ ਨੂੰ, ਤੇ ਇੱਕ ਪ੍ਰੋਗਰਾਮ ਤੇ ਸਾਨੂੰ ਬੰਦਾ ਕਹਿੰਦਾ, "ਯਾਰ, ਤੁਸੀਂ ਸੀਡੀ ਲਾਈ ਹੋਈ ਹੈ।" ਅੱਛਾ। ਹਾਂ, ਮੈਂ ਕਿਹਾ, "ਬਾਈ ਜੀ ਨਹੀਂ, ਅਸੀਂ ਸੀਡੀ ਤੇ," ਮੈਂ ਕਿਹਾ, "ਗਾਉਂਦੇ ਨਹੀਂ।" ਮੈਂ ਕਿਹਾ ਵੀ ਮੈਂ ਰੋਕ ਲਿਆ, ਕਹਿੰਦੇ, "ਰੋਕੋ।" ਫਿਰ ਮੈਂ ਢੋਲ ਵਾਲੇ ਨੂੰ ਕਿਹਾ, ਮੈਂ ਕਿਹਾ, "ਮੁੰਡੇ ਨੂੰ ਢੋਲ ਵਜਾ ਕੇ ਦਿਖਾ ਬਈ।" ਉਹਨੇ ਢੋਲ ਵਜਾਇਆ, ਢੋਲਕ ਵਜਾਈ, ਦੂਜੇ ਨੇ ਤਬਲਾ ਵਜਾਇਆ। ਫਿਰ ਮੈਂ ਵੀ ਦੱਸਿਆ ਵੀ ਐਂ ਕਰਕੇ। ਫਿਰ ਜਦੋਂ ਸਿਸਟਮ ਫੇਰ ਸ਼ੁਰੂ ਹੋਇਆ, ਉਹ ਫੇਰ ਵੀ ਬੰਦਾ ਐਂ ਕਰੀ ਜਾਵੇ, ਯਾਰ, ਕਹਿੰਦਾ, "ਲੱਗਦੀ ਮੈਨੂੰ ਸੀਡੀ ਹੋਈ ਹੈ।"
ਸੀਡੀ ਲੱਭ ਰਿਹਾ ਹੋਣਾ।
ਉਹ ਮੈਂ ਕਿਹਾ, "ਨਹੀਂ ਭਰਾਵਾ, ਅਸੀਂ ਤਾਂ ਲਾਈਵ ਗਾਉਣ ਵਾਲੇ ਆ ਤੇ ਬਸ ਸਾਥੋਂ ਸੀਡੀ ਤੇ ਗਾ ਨਹੀਂ ਹੁੰਦਾ, ਲਾਈਵ ਗਾਈਦਾ ਆਪਾਂ।"
ਬਿਲਕੁਲ, ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਭੁਪਿੰਦਰ ਗਿੱਲ ਦਾ। ਤੁਹਾਨੂੰ ਇਹ ਇੰਟਰਵਿਊ ਕਿਵੇਂ ਦੀ ਲੱਗੀ? ਕਿਹੜਾ ਗਾਣਾ ਤੁਸੀਂ ਪਹਿਲੀ ਵਾਰ ਸੁਣਿਆ ਸੀ? ਕਦੋਂ ਭੁਪਿੰਦਰ ਬਾਈ ਨੂੰ ਪਹਿਲੀ ਵਾਰ ਸੀਡੀ ਤੇ ਜਾਂ ਕੈਸਟ ਦੇ ਵਿੱਚ ਸੁਣਿਆ ਸੀ ਜਾਂ ਟੀਵੀ ਤੇ ਦੇਖਿਆ ਸੀ? ਉਹ ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਬਾਕੀ ਅਗਰ ਤੁਹਾਡਾ ਕੋਈ ਸਵਾਲ ਆ, ਤੁਹਾਨੂੰ ਲੱਗਦਾ ਕਿ ਅਸੀਂ ਰਹਿ ਗਏ ਹਾਂ, ਕਮੈਂਟ 'ਚ ਦੱਸ ਦਿਓ। ਜੇ ਹੋ ਸਕਿਆ ਤਾਂ ਬਾਈ ਤੋਂ ਜਵਾਬ ਲੈ ਕੇ ਤੁਹਾਡੇ ਤੱਕ ਜ਼ਰੂਰ ਪੇਸ਼ ਕਰਾਂਗੇ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।